ਹਾਲੇਲੂਇਆ। ਜਿੱਥੇ ਯੂਸਫ਼ ਆ, ਉੱਥੇ ਬਰਕਤ ਆ। ਜਿਨ੍ਹਾਂ ਨੇ ਯੂਸਫ਼ ਨੂੰ ਕੱਢ ਦਿੱਤਾ, ਉੱਥੇ ਬਰਕਤ ਨਹੀਂ ਰਹੀ। ਉਹ ਰੋਟੀਆਂ ਵੀ ਮਹਤਾਜ ਹੋ ਗਏ, ਉਹ ਰੋਟੀਆਂ ਵੀ ਤੰਗ ਹੋ ਗਏ। ਆਮੀਨ ਮੇਰੇ ਭਾਈਆ। ਪਰ ਜਿੱਥੇ ਯੂਸਫ਼ ਸੀਗਾ, ਉੱਥੇ ਖੁਦਾ ਦਾ ਧੰਨਵਾਦ ਹੋਵੇ, ਉੱਥੇ ਰੋਟੀ ਦੀ ਕਮੀ ਨਹੀਂ ਆ, ਉੱਥੇ ਬਰਕਤ ਦੀ ਕਮੀ ਨਹੀਂ ਆ, ਉੱਥੇ ਆਸ਼ੀਸ਼ ਦੀ ਕਮੀ ਨਹੀਂ ਆ। ਔਰ ਉੱਥੇ ਖੁਦਾ ਦੀ ਆਸ਼ੀਸ਼ ਆ, ਉੱਥੇ ਖੁਦਾ ਦੀ ਬਰਕਤ ਆ, ਉੱਥੇ ਖੁਦਾ ਦੀ ਬਲੇਸਿੰਗ ਆ। ਕਿੱਥੇ? ਆਖੋ, ਜਿੱਥੇ ਯੂਸਫ਼ ਆ। ਪ੍ਰਭੂ, ਮੇਰੇ ਘਰ 'ਚ ਯੂਸਫ਼ ਹੋਵੇ। ਪ੍ਰਭੂ, ਮੇਰੇ ਘਰ 'ਚ ਯੂਸਫ਼ ਹੋਵੇ। ਪ੍ਰਭੂ, ਮੇਰੇ ਘਰ 'ਚ ਯੂਸਫ਼ ਵਾਲਾ ਮਸਹ ਹੋਵੇ। ਮੇਰੇ ਪਰਿਵਾਰ 'ਚ ਯੂਸਫ਼ ਵਾਲਾ ਅਭਿਸ਼ੇਕ ਹੋਵੇ। ਮੇਰੇ ਬੱਚਿਆਂ ਦਾ ਯੂਸਫ਼ ਵਾਲਾ ਅਭਿਸ਼ੇਕ ਹੋਵੇ। ਪ੍ਰਭੂ ਦਾ ਧੰਨਵਾਦ ਹੋਵੇ। ਇੱਕ ਗਾਣਾ ਗਾਉਂਦੇ ਆ ਨਾ, ਦਿਨ ਰਾਤ ਦੁਆਵਾਂ ਕਰਦੇ, ਆਜੇ ਮੌਤ ਮੂਲ ਨਾ ਡਰਦੇ, ਇਹ ਜ਼ਿੰਦਗੀ ਦੀਆਂ ਰਾਹਾਂ ਨੇ। ਅੱਗੇ ਕੀ ਭਲਾ ਬੋਲਿਓ? ਮਾਵਾਂ ਹੀ ਕੱਲੀਆਂ?
ਪੂਰਾ ਪਰਿਵਾਰ।
ਬੋਲੋ। ਪੁੱਤ ਜਿਨ੍ਹਾਂ ਦੇ ਸੇਵਕ ਭਾਗਾਂ। ਕੱਲੀਆਂ ਮਾਵਾਂ ਨਹੀਂ ਹੁੰਦੀਆਂ, ਬਾਪ ਵੀ ਹੁੰਦੇ ਆ, ਭਰਾ ਵੀ ਹੁੰਦੇ ਆ, ਭਰਜਾਈਆਂ ਵੀ ਹੁੰਦੀਆਂ ਆ, ਭਤੀਜੇ ਵੀ ਹੁੰਦੇ ਆ। ਆਖੋ ਸਗੋਂ ਸਾਰਾ ਕੁਨਬਾ ਹੀ ਹੁੰਦਾ ਆ। ਹਾਲੇਲੂਇਆ। ਇਹ ਤਾਂ ਮੇਰੇ ਭੈਣ ਤੇ ਭਰਾਵੋ ਸਮਝਣ ਦੀ ਗੱਲ ਆ। ਉਹ ਯੂਸਫ਼ ਨੂੰ ਉਹ ਸਮਝ ਨਹੀਂ ਸਕੇ। ਇਸੇ ਤਰੀਕੇ ਨਾਲ ਅੱਜ ਵੀ ਘਰਾਂ 'ਚ, ਪਰਿਵਾਰਾਂ 'ਚ ਵਿਸ਼ਵਾਸੀ ਨੂੰ ਸਮਝ ਨਹੀਂ ਪਾਉਂਦੇ ਲੋਕ, ਨਹੀਂ ਸਮਝ ਪਾਉਂਦੇ। ਕਿਉਂ ਭਾਈ ਵੀਰ ਜੀ? ਕਿਉਂ ਭਾਈ ਲਾਮ ਜੀ? ਕਿਉਂ ਮੇਰੇ ਭਾਈ ਬੱਬੂ ਜਾਂ ਦੂਸਰੇ ਭਾਈ ਲੋਕ ਲੋਕ ਸਮਝ ਨਹੀਂ ਪਾਉਂਦੇ। ਆ ਤੂੰ ਵੱਡਾ ਪਾਦਰੀ ਬਣਿਆ ਫਿਰਦਾ, ਆ ਤੂੰ ਵੱਡਾ ਵਿਸ਼ਵਾਸੀ ਬਣਿਆ ਫਿਰਦਾ।
ਆਮੇਨ। ਆਮੇਨ।
ਹਾਲੇਲੂਇਆ। ਮਾਵਾਂ ਕਹਿ ਸਕਦੀਆਂ, ਪਿਓ ਕਹਿ ਸਕਦੇ, ਭਰਾ ਕਹਿ ਸਕਦੇ ਆ। ਏਦਾਂ ਹੀ ਉਹਨਾਂ ਨੇ ਕਿਹਾ ਸੀ। ਪਰ ਧੰਨਵਾਦ ਹੋਵੇ ਯਿਸੂ ਮਸੀਹ ਦਾ। ਤੁਸੀਂ ਆਖੋ, ਮੇਰੇ ਨਾਲ ਵਚਨ ਪੂਰਾ ਹੋ ਰਿਹਾ ਹੈ। ਪ੍ਰਭੂ, ਮੈਂ ਤੇਰਾ ਧੰਨਵਾਦ ਕਰਦਾ ਆ, ਮੇਰੇ ਨਾਲ ਵਚਨ ਪੂਰਾ ਹੋ ਰਿਹਾ ਆ। ਔਰ ਨਬੀ ਨੇ ਆਖਿਆ, ਜੇ ਦੁਲਹਨ ਦਾ ਦੁਰਕਾਰਿਆ ਜਾਣਾ ਨਹੀਂ ਹੁੰਦਾ, ਇਹ ਦੁਲਹਨ ਦਾ ਜੇ ਸਤਾਇਆ ਜਾਣਾ ਨਹੀਂ ਹੁੰਦਾ, ਚਾਹੇ ਉਹ ਘਰੋਂ ਹੋਵੇ, ਚਾਹੇ ਉਹ ਬਾਹਰੋਂ ਹੋਵੇ, ਤਾਂ ਉਹਦਾ ਕਰੈਕਟਰ ਨਹੀਂ ਬਣਦਾ ਔਰ ਉਹ ਹੋਰ ਮੈਚੁਰ ਨਹੀਂ ਹੁੰਦੀ। ਉਹ ਦੁਲਹਨ ਦਾ ਦੁਰਕਾਰਿਆ ਜਾਣਾ ਅੱਛਾ ਆ ਔਰ ਤੁਸੀਂ ਮੈਚੁਰ ਹੋ ਰਹੇ ਹੋ। ਆਮੀਨ ਮੇਰੇ ਭਾਈਓ, ਮੇਰੇ ਭਾਈ, ਮੇਰੀ ਭੈਣ। ਆਪਾਂ ਛੇ ਆਇਤ ਵੀ ਪੜ੍ਹਦੇ ਹਾਂ। ਔਰ ਉਸ ਨੇ ਸਭ ਕੁਝ ਯੂਸਫ ਦੇ ਹੱਥ ਵਿੱਚ ਛੱਡ ਦਿੱਤਾ ਔਰ ਉਸ ਨੇ ਆਪਣੀ ਖਾਣ ਦੀ ਰੋਟੀ ਤੋਂ ਛੁੱਟ ਕਿਸੇ ਹੋਰ ਚੀਜ਼ ਦੀ ਖਬਰ ਨਾ ਰੱਖੀ ਅਤੇ ਯੂਸਫ ਰੂਪਵੰਤ ਔਰ ਸੋਹਣਾ ਸੀ।